ਤੇ ਇਸ ਵੇਲੇ ਦੀ ਵੱਡੀ ਖਬਰ ਜਗਰਾਉਂ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਵੱਡੀ ਵਾਰਦਾਤ ਵਾਪਰੀ ਆ ਤਾਂ ਦੱਸਦੀ ਕਿ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੀ ਪਛਾਣ ਤੇਜਪਾਲ ਵਜੋਂ ਹੋਈ ਆ ਤਾਂ ਦੱਸਦੀ ਕਿ ਤੇਜਪਾਲ ਆਪਣੇ ਦੋਸਤ ਦੇ ਨਾਲ ਜਗਰਾਉਂ ਦੇ ਵਿੱਚ ਗਿਆ ਹੋਇਆ ਸੀਗਾ ਜੋ ਜਾਣਕਾਰੀ ਮਿਲ ਰਹੀ ਆ ਕਿ ਖਲ ਲੈਣ ਦੇ ਲਈ ਉਹ ਬਾਜ਼ਾਰ ਗਿਆ ਹੋਇਆ ਸੀਗਾ ਉੱਥੇ ਉਸ ਨੂੰ ਉਸਦੇ ਜਿਹੜੀ ਦੂਸਰੀ ਤਰ੍ਹਾਂ ਕੀ ਉਹ ਮਿਲਦੀ ਹੈਗੀ ਆ ਤੇ ਅਜਿਹੇ ਦੇ ਵਿੱਚ ਦੱਸ ਦਈਏ ਕਿ ਉਹਨਾਂ ਦੀ ਪਹਿਲਾਂ ਵੀ ਆਪਸ ਦੇ ਵਿੱਚ ਰੰਜਿਸ਼ ਸੀਗੀ ਤਾਂ ਇੱਕ ਵਾਰ ਫੇਰ ਉਹ ਆਪਸ ਦੇ ਵਿੱਚ ਭੜ ਜਾਂਦੇ ਨੇ ਤੇ ਦੂਸਰੀ ਜਿਹੜੀ ਧਿਰ ਸੀਗੀ ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਏ ਨੇ ਤਾਂ ਉਸ ਦੇ ਨੌਜਵਾਨ ਦੀ ਪਛਾਣ ਹਣੀ ਰੂਮੀ ਵਜੋਂ ਹੋਈ ਹੈ ਤਾਂ ਹਣੀ ਰੂਮੀ ਦੇ ਨਾਲ ਵੀ ਉਸ ਦੇ ਸਾਥੀ ਸੀਗੇ ਦੂਸਰੇ ਪਾਸੇ ਤੇਜ ਦੇ ਤੇਜਪਾਲ ਦੇ ਨਾਲ ਵੀ ਉਸ ਦੇ ਸਾਥੀ ਸੀਗੇ ਤਾਂ ਦੋਨਾਂ ਦੇ ਵਿੱਚ ਕਲੈਸ਼ ਹੁੰਦਾ ਤੇ ਹਣੀ ਰੂਮੀ ਦੇ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਤੇਜਪਾਲ ਨੂੰ ਹਸਪਤਾਲ ਲਿਜਾਇਆ ਜਾਂਦਾ ਪਰ ਉਸ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਾਰ ਜਾਂਦਾ ਤਾਂ ਪੰਜਾਬ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈਗੀ ਆ ਜਿੱਥੇ ਇੱਕ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਮ੍ਰਿਤਕ ਦੀ ਪਛਾਣ ਤੇਜਪਾਲ ਵਜੋਂ ਹੋਈ ਆ ਜਦੋਂ ਕਿ ਕਾਤਲ ਦੀ ਪਛਾਣ ਹਣੀ ਰੂਮੀ ਵਜੋਂ ਹੋਈ ਆ ਜੋ ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਤੇਜਪਾਲ ਆਪਣੇ ਦੋਸਤ ਦੇ ਨਾਲ ਬਾਜ਼ਾਰ ਆਇਆ ਹੋਇਆ ਸੀਗਾ ਦੋ ਦੋਸਤ ਸੀਗੇ ਤੇਜਪਾਲ ਦੇ ਨਾਲ ਤੇ ਦੂਸਰੇ ਪਾਸੇ ਹਣੀ ਰੂਮੀ ਇੱਕ ਨੌਜਵਾਨ ਦੱਸਿਆ ਜਾ ਰਿਹਾ ਜਿਸ ਦੇ ਵੱਲੋਂ ਇਹ ਕਤਲ ਕੀਤਾ ਗਿਆ ਹੈਗਾ ਤਾਂ ਉਹ ਸਵਿਫਟ ਗੱਡੀ ਦੇ ਵਿੱਚ ਸਵਾਰਕ ਹੋ ਕੇ ਆਇਆ ਸੀਗਾ ਉਸ ਦੇ ਨਾਲ ਉੱਥੇ ਉਸ ਦੇ ਸਾਥੀ ਸੀਗੇ ਬਾਜ਼ਾਰ ਦੇ ਵਿੱਚ ਇਹਨਾਂ ਦਾ ਆਮ ਆਮਣਾ ਸਾਹਮਣਾ ਹੋ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਦੀ ਪਹਿਲਾਂ ਵੀ ਲੜਾਈ ਹੁੰਦੀ ਰਹੀ ਆ ਹਾਲਾਂਕਿ ਉਹ ਮਾਮਲੇ ਪੁਲਿਸ ਤੱਕ ਨਹੀਂ ਪਹੁੰਚੇ ਉਹ ਪਿੰਡ ਪੱਧਰ ਤੇ ਜਾਂ ਫਿਰ ਪੰਚਾਇਤ ਪੱਧਰ ਤੇ ਰਹਿ ਗਏ ਪਰ ਅੱਜ ਜਦੋਂ ਇਹਨਾਂ ਦਾ ਇੱਕ ਪਾਸੇ ਤੇਜਪਾਲ ਬਾਜ਼ਾਰ ਗਿਆ ਹੋਇਆ ਸੀਗਾ ਤੇ ਉੱਥੇ ਹਣੀ ਰੂਮੀ ਤੇ ਉਸ ਦੇ ਸਾਥੀ ਮਿਲਦੇ ਨੇ ਤਾਂ ਦੋਨੋਂ ਦੀ ਲੜਾਈ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਹਨੀ ਰੂਮੀ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ ਜਿਸ ਦੇ ਵਿੱਚ ਤੇਜਪਾਲ ਪੂਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਪਰ ਜਦੋਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਉੱਥੇ ਕਬੱਡੀ ਖਿਡਾਰੀ ਦੀ ਮੌਤ ਹੋ ਜਾਂਦੀ ਆ ਤਾਂ ਪੁਲਿਸ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਜਿਹੜੇ ਪਾਤਲ ਸੀਗੇ ਉਸ ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸੀਗੇ ਹਾਲਾਂਕਿ ਗਿਣਤੀ ਉਹਨਾਂ ਦੀ 6-7 ਦੱਸੀ ਜਾ ਰਹੀ ਆ ਪਰ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਤਕਰੀਬਨ 3 ਤੋਂ 4 ਜਾਣੇ ਸਹਿਲ ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸਨ ਲੜਾਈ ਹੁੰਦੀ ਆ ਗੋਲੀ ਜਿਹੜੀ ਆ ਉਹ ਮਾਰ ਦਿੱਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹ ਕਾਤਲ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤਾਂ ਪੁਲਿਸ ਦੇ ਵੱਲੋਂ ਹੁਣ ਟੀਮਾਂ ਬਣਾ ਕੇ ਉਹਨਾਂ ਕਾਤਲਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਪੁਲਿਸ ਦੇ ਵੱਲੋਂ ਹੁਣ ਟੀਮਾਂ ਬਣਾ ਲਈਆਂ ਗਿਆ ਨੇ ਤੇ ਕਾਤਲ ਜਿਹੜੇ ਜਲਦ ਫੜ ਲਏ ਜਾਣਗੇ ਤਾਂ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਪਰ ਵੱਡੀ ਖਬਰ ਜਿਹੜੀ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਜਗਰਾਵਾਂ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈਗੀ ਹੈ ਜਿੱਥੇ ਐਸਐਸਪੀ ਦਫ਼ਤਰ ਦੇ ਨਜ਼ਦੀਕ ਇੱਕ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤਾਂ ਦੱਸਦੀ ਹੈ ਕਿ ਤੇਜਪਾਲ ਉਹ ਜੋ ਕਬੱਡੀ ਖਿਡਾਰੀ ਦੀ ਪਛਾਣ ਹੋਈ ਹੈ ਜਿਸ ਦੀ ਮੌਤ ਹੋਈ ਆ ਤੇਜਪਾਲ ਆਪਣੇ ਦੋਸਤਾਂ ਦੇ ਨਾਲ ਬਾਜ਼ਾਰ ਦੇ ਵਿੱਚ ਖਾ ਲੈਣ ਦੇ ਲਈ ਗਿਆ ਸੀਗਾ ਤੇ ਦੂਸਰੇ ਪਾਸੇ ਜਿਹੜੀ ਦੂਜੀ ਧੀ ਰਹਿ ਗਈ ਆ ਜਿਸ ਤਰ੍ਹਾਂ ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਦੋਨਾਂ ਦੀ ਪਹਿਲਾਂ ਵੀ ਆਪਸ ਦੇ ਵਿੱਚ ਰੰਜਿਸ਼ ਸੀਗੀ ਪਹਿਲਾਂ ਵੀ ਇੱਕ ਦੂਸਰੇ ਦੇ ਨਾਲ ਇਹਨਾਂ ਦੀ ਲੜਾਈ ਹੋ ਚੁੱਕੀ ਆ ਪਰ ਜਦੋਂ ਅੱਜ ਇਹਨਾਂ ਦਾ ਬਾਜ਼ਾਰ ਦੇ ਵਿੱਚ ਅਮਾ ਸਾਹਮਣਾ ਹੁੰਦਾ ਤਾਂ ਉੱਥੇ ਦੋਨਾਂ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ ਕਿਉਂਕਿ ਤੇਜਪਾਲ ਦੇ ਨਾਲ ਵੀ ਦੋਸਤ ਸੀਗੇ ਦੂਸਰੇ ਪਾਸੇ ਨੌਜਵਾਨ ਹਣੀ ਰੂਮੀ ਦੱਸਿਆ ਜਾ ਰਿਹਾ ਜਿਸ ਦੇ ਵੱਲੋਂ ਗੋਲੀ ਚਲਾਈ ਗਈ ਹੈ ਉਸ ਦੇ ਨਾਲ ਵੀ ਉਸ ਦੇ ਸਾਥੀ ਸੀਗੇ ਸਵਿਫਟ ਗੱਡੀ ਦੇ ਵਿੱਚ ਉਸਾਰ ਸੀਗੇ ਤੇ ਪਹਿਲਾਂ ਕਟਮਾਰ ਕੀਤੀ ਜਾਂਦੀ ਆ ਤੇ ਅਜੇਹ ਦੇ ਵਿੱਚ ਤੇਜਪਾਲ ਦੇ ਗੋਲੀ ਮਾਰ ਦਿੱਤੀ ਜਾਂਦੀ ਆ ਜਦੋਂ ਕਿ ਤੇਜਪਾਲ ਦੇ ਦੋ ਹੋਰ ਸਾਥੀ ਜਿਹੜੇ ਦੱਸੇ ਜਾ ਰਹੇ ਨੇ ਕਿ ਉਹਨਾਂ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਤੇ ਜਦੋਂ ਜ਼ਖਮੀ ਕੀਤਾ ਜਾਂਦਾ ਤੇ ਗੋਲੀ ਮਾਰਨ ਤੋਂ ਬਾਅਦ ਹਣੀ ਰੂਮੀ ਅਤੇ ਉਸ ਦੇ ਸਾਥੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤਾਂ ਅਜੇ ਦੇ ਵਿੱਚ ਐਸਐਸਪੀ ਦਫ਼ਤਰ ਥੋੜੀ ਦੂਰੀ ਤੇ ਦੱਸਿਆ ਜਾ ਰਿਹਾ ਤੇ ਆਪਣੇ ਆਪ ਦੇ ਵਿੱਚ ਵੱਡਾ ਮਾਮਲਾ ਹੈ ਗਿਆ ਕਿ ਲੋ ਐਂਡ ਆਰਡਰ ਨੂੰ ਲੈ ਕੇ ਇੱਕ ਪਾਸੇ ਪੁਲਿਸ ਦੇ ਵੱਲੋਂ ਵੱਡੇ-ਵੱਡੇ ਦਾਅਵੇ ਕੀਤੇ ਜਾ ਰਹੇ ਨੇ ਪਰ ਇੱਥੇ ਐਸਐਸਪੀ ਦਫ਼ਤਰ ਨਜ਼ਦੀਕ ਹੀ ਇੱਕ ਕਬੱਡੀ ਖਿਡਾਰੀ ਦਾ ਜਿਸ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤਾਂ ਜਿਵੇਂ ਅਸੀਂ ਦੱਸ ਰਹੇ ਕਿ ਕਬੱਡੀ ਖਟਾਰੀ ਦੀ ਪਛਾਣ ਤੇਜਪਾਲ ਵਜੋਂ ਹੋਈ ਹੈ ਜੋ ਗਿੱਦੜਵੰਡੀ ਪਿੰਡ ਦਾ ਰਹਿਣ ਵਾਲਾ ਸੀਗਾ ਦੂਸਰੇ ਪਾਸੇ ਜਿਹੜਾ ਨੌਜਵਾਨ ਜਿਹੜਾ ਕਾਤਲ ਨੌਜਵਾਨ ਹੈਗਾ ਉਸਦੇ ਪਛਾਣ ਹਣੀਵਾਜੂ ਹੋਈ ਆ ਉਸਦਾ ਪਿੰਡ ਰੂਮੀ ਜੋ ਜਗਰਾਉਂ ਦੇ ਵਿੱਚ ਹੀ ਪੈਂਦਾ ਉਹ ਦੱਸਿਆ ਜਾ ਰਿਹਾ ਕਿ ਉਹ ਆਪਣੇ ਸਾਥੀਆਂ ਦੇ ਨਾਲ ਆਉਂਦਾ ਤੇ ਜਦੋਂ ਉਹ ਇੱਕ ਪਾਸੇ ਤੇਜਪਾਲ ਬਾਜ਼ਾਰ ਦੇ ਵਿੱਚ ਸੀਗਾ ਜਾਂ ਫਿਰ ਕਿਹਾ ਜਾ ਸਕਦਾ ਕਿ ਇਹਨਾਂ ਦਾ ਪਿੱਛਾ ਵੀ ਕੀਤਾ ਜਾ ਰਿਹਾ ਹੋਣਾ ਕਿ ਜਦੋਂ ਹੀ ਉਹ ਬਾਜ਼ਾਰ ਦੇ ਵਿੱਚ ਉਹ ਆਉਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਲੜਾਈ ਹੁੰਦੀ ਆ ਤੇ ਲੜਾਈ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਆ ਤਾਂ ਵੱਡਾ ਮਾਮਲਾ ਜਿਹੜਾ ਇਹ ਅੱਜ ਪੰਜਾਬ ਦੇ ਵਿੱਚ ਵਾਪਰਿਆ ਹੈਗਾ ਜਿੱਥੇ ਇੱਕ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤਾਂ ਅਜੇ ਇਹਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੁਨ ਉਹ ਸੁਣਾ ਦਿੰਦੇ ਆ ਸਾਨੂੰ ਅਜੇ ਇਨਫਰਮੇਸ਼ਨ ਆਈ ਸੀਗੀ ਜੀ ਕਿ ਕਰੀਬ 2:50 ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ ਤੇਜਪਾਲ ਤੇ ਇੱਕ ਖਨੀ ਰੂਮੀ ਨਾਲ ਜੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਤੇਜਪਾਲ ਦੇ ਵੋਇਟਲ ਆਰਗਨ ਤੇ ਲੱਗੀ ਉਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਪਰ ਉੱਥੇ ਡਿਕਲੇਅਰਡ ਬ੍ਰਾਟ ਡੈੱਡ ਹੋਇਆ ਤੇ ਇਹ ਤੇਜਪਾਲ ਸਨਾਫਰਗਬੀਰ ਹੈਗੇ ਨੇ ਇਹਨਾਂ ਦੀ ਉਮਰ ਉੱਪਰੀ 25 ਸਾਲ ਹੈ ਗਿੱਦੜਵਿੰਡੀ ਦੇ ਰਹਿਣ ਵਾਲੇ ਤੇ ਜਿਹੜੇ ਜਿਹੜਾ ਕੇਸ ਹੈ ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਿਆ ਵਰਕਆਊਟ ਕਰ ਲਿਆ ਗਿਆ ਇਹਦੇ ਵਿੱਚ ਜਿਹੜੇ ਅਕਿਊਜ਼ ਹੁੰਦਾ ਕਿਉਂ ਆਇਡੈਂਟੀਫਾਈ ਹੋ ਗਏ ਆ ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗੇ ਤੇ ਸਾਡੀਆਂ ਟੀਮਜ਼ ਆਲਰੇਡੀ ਅਸੀਂ ਤੇਜ਼ਤੀ ਹੈਗੀਆਂ ਨੇ ਇਹ ਅਕਿਊਜ਼ ਨੂੰ ਨੈਪ ਕਰਨ ਲਈ ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ ਉਹਦੇ ਵਿੱਚ ਇੰਜਰੀਟ ਤੋਂ ਬਾਅਦ ਇਹ ਭੱਜੇ ਗਏ ਆ ਸੋ ਆਪਾਂ ਟੀਮਾ ਲਗਾ ਦਿੱਤੀ ਇਹਨੂੰ ਜਲਦੀ ਅਸੀਂ ਫੜ ਲਾਂਗੇ ਤੇ ਜਿਤੋਂ ਤੱਕ ਇਹਨਾਂ ਦੀ ਮੋਟੇ ਦਾ ਸਵਾਲ ਹੈ ਉਹ ਇਹਨਾਂ ਦੀ ਆਪਸ ਦੀ ਪਰਸਨਲ ਰੈਵਲਰੀ ਹੈ ਪਹਿਲਾ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ ਉਹ ਦੋ-ਤਿੰਨ ਵਾਰ ਲੜੇ ਹੈਗੇ ਨੇ ਬਟ ਕੋਈ ਨੋਕਲ ਪੁਨਸਮੂਰੀ ਕੋਈ ਇਤਲਾ ਨਹੀਂ ਸੀ ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਿਨਰੀ ਤੌਰ ਤੇ ਹਲੇ ਇਹ ਆਇਆ ਕਿ ਇਹਨਾਂ ਦੀ ਪਰਸਨਲਿਟੀ ਸੀ ਜਿਸ ਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਇਹਨਾਂ ਦੀ ਡੈਥ ਹੋਈ ਹੈ ਸਰ ਇਹ ਹਣੀ ਰੂਮੀ ਨੂੰ ਨਹੀਂ ਦੋ ਪਰਸਨ ਸਾਹਮਣੇ ਆਏ ਆ ਜਿਵੇਂ ਸੁਣਨ ਜਾ ਰਿਹਾ ਕਿ 8 ਤੋਂ 10 ਨੇ ਸੀਗੇ ਨਹੀਂ ਨਹੀਂ ਜੀ ਇਹ ਗੱਡੀ ਦੇ ਵਿੱਚ ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸੈਂਟਸ ਦੀ ਗੱਲ ਆ ਰਹੀ ਹੈ ਜਿਹਦੇ ਵਿੱਚ ਦੋ ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਹੋ ਨਹੀਂ ਹੈ ਬਟ ਗगन ਹੈਗਾ ਕੋਈ ਕਿਲੀ ਕਲਾਮੂਗੀ ਦਾ ਸੋ ਥਰਡ ਪਰਸਨ ਕੋਲ ਵੀ 25 ਲੈ ਹੈ ਇਹ ਤਿੰਨ ਤੋਂ ਚਾਰ ਬੰਦੇ ਸਪੀ ਜਿਹੜੇ ਕਿ ਸਾਰੇ ਆਇਡੈਂਟੀਫਾਈ ਵੀ ਕਰ ਲਏ ਆ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਪ ਕਰ ਲਾਂਗੇ ਤੇ ਸਭ ਤੋਂ ਤੱਕ ਸੈੱਟ ਕਰਵਾਵਾਂਗੇ ਥੈਂਕ ਯੂ